हर लाइव का मतलब तमाशा नहीं। खबर का मतलब है एक भरोसा, और आपका भरोसा हमारी जिम्मेदारी है।
ਦਿਆਲਪੁਰ ਐਂਬੂਲੈਂਸਾਂ ਤੇ ਹਮਲਾ ਹੋਇਆ, ਕੀ ਮਾਮਲਾ ਸੀ ਉਹ ਜਿਹੜਾ ਹੈਗਾ?
ਇਹ ਕੱਲ ਦੋ ਵਿਅਕਤੀ ਸੀ ਆਪਣਾ ਦਿਆਲਪੁਰ ਮਿਰਜ਼ੇ ਦੇ, ਇੱਕ ਹਰਜਿੰਦਰ ਸਿੰਘ ਵਿੱਕੀ ਤੇ ਇੱਕ ਹਰਪ੍ਰੀਤ ਸਿੰਘ ਹੈਪੀ। ਇਹਨਾਂ ਨੇ ਆਪਣਾ ਐਂਬੂਲੈਂਸ ਜਿਹੜੀ ਆਪਣੀ ਇੱਕ ਸੌ ਅੱਠ ਚੱਲਦੀ ਆ, ਉਹਦੇ 'ਚ ਦੋ ਕਰਮਚਾਰੀ, ਇੱਕ ਸੁਖਮੰਦਰ ਸਿੰਘ ਤੇ ਇੱਕ ਸੁਖਪ੍ਰੀਤ ਸਿੰਘ, ਜਿਹੜੇ ਕੰਮ ਚੱਲਦੇ ਆ, ਉਹਨਾਂ ਨੇ ਫੋਨ ਕਰਕੇ ਬੁਲਾਇਆ। ਇਹ ਸ਼ਾਮ ਪੰਜ ਕੁ ਵਜੇ ਦੀ ਕੱਲ੍ਹ ਦੀ ਘਟਨਾ, ਤੇ ਬੁਲਾਇਆ ਵੀ ਸਾਡਾ ਮਰੀਜ਼ ਜਿਹੜਾ ਉਹ ਬੇਹੋਸ਼ ਆ ਤੇ ਉਹਨੂੰ ਅਸੀਂ ਹਸਪਤਾਲ ਲੈ ਕੇ ਜਾਣਾ ਨਥਾਣੇ ਵਿਖੇ। ਇਹ ਜਦੋਂ ਉੱਥੇ ਪਹੁੰਚੇ ਤੇ ਇਹਨਾਂ ਦਾ ਜਿਹੜਾ ਫੋਨ ਬੰਦ ਆ ਰਿਹਾ ਸੀ। ਜਦੋਂ ਇਹਨਾਂ ਨੇ ਫਿਰ ਐਂਬੂਲੈਂਸ ਦੇ ਮੁਲਾਜ਼ਮਾਂ ਨੇ ਉੱਥੇ ਪਤਾ ਕੀਤਾ ਤੇ ਆਸੇ ਪਾਸੇ ਤੋਂ, ਤਾਂ ਫਿਰ ਉਹਨੂੰ ਪਤਾ ਲੱਗਿਆ ਤੇ ਇਹਨਾਂ ਨੇ ਆ ਕੇ ਤੇ ਉਹਨਾਂ ਨਾਲ ਬਦਤਮੀਜ਼ੀ ਕੀਤੀ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਤੇ ਉਹਨਾਂ ਨਾਲ ਹੱਥੋਂ ਪਾਈ ਕੀਤੀ।
ਤੇ ਤੁਸੀਂ ਕੀ ਮਾਮਲਾ ਦਰਜ ਕਰ
ਇਹਨਾਂ ਦੇ ਖਿਲਾਫ ਅਸੀਂ ਪੁਆਇੰਟ ਐਕਸ਼ਨ ਲੈ ਲਿਆ ਸੀ। ਅੱਜ ਇਹਨਾਂ ਦੇ ਖਿਲਾਫ ਜਿਹੜਾ ਅਸੀਂ ਮੁਕੱਦਮਾ ਦਰਜ ਕਰਕੇ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਇਹਨਾਂ ਦੀ ਵਜ੍ਹਾ ਕੀ ਹੋਊ ਸਰ ਉਹਨਾਂ ਨੂੰ ਬੁਲਾਉਣ ਦੀ, ਜਿਹੜੇ ਇਹਨਾਂ ਨੇ ਬੁਲਾਏ ਸੀ ਐਂਬੂਲੈਂਸ ਵਾਲਿਆਂ ਨੂੰ? ਉਹ ਇਹ ਕੋਈ ਤਫਤੀਸ਼ ਕਰ ਰਹੇ ਹੋ ਮਾਮਲੇ?
ਉਹ ਵੀ ਅਸੀਂ ਤਫਤੀਸ਼ ਤੋਂ ਬਾਅਦ ਤੁਹਾਡੇ ਸਾਹਮਣੇ ਲਿਆਵਾਂਗੇ ਵੀ ਕਿਸ ਕਿਸ ਵਜ੍ਹਾ ਕਰਕੇ ਇਹਨਾਂ ਨੇ ਐਂਬੂਲੈਂਸ ਨਾਲ ਇੱਦਾਂ ਦਾ
ਇਹਨਾਂ ਕੋਲ ਕਿਹੜੇ ਹਥਿਆਰ ਸੀ, ਤੁਹਾਨੂੰ ਕੋਈ ਸਾਹਮਣੇ ਆਈ ਤਫਤੀਸ਼ ਦੇ ਵਿੱਚ?
ਇਹਨਾਂ ਨੇ ਬੇਸਬਾਲ ਵਗੈਰਾ ਸਾਨੂੰ ਦੱਸਿਆ ਦਰਖਾਸਤ ਦੇ ਵਿੱਚ, ਉਹ ਅਸੀਂ ਤਫਤੀਸ਼ ਕਰਕੇ ਜੋ ਵੀ ਹੋਏ ਉਸ ਅਨੁਸਾਰ ਕਾਰਵਾਈ ਕਰਾਂਗੇ।